ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ ਚੈਨਲ PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ PSPCL ALM ਦਾ ਜੋ ਐਗਜ਼ਾਮ ਹੋਣ ਵਾਲਾ ਹੈ, ਉਸ ਦੇ ਲਈ MCQ, top MCQ ਲੈ ਕੇ ਹਾਜ਼ਰ ਹੋਇਆ ਹਾਂ ਜੀ ਤੁਹਾਡੇ ਕੋਲ। ਸੋ ਉਮੀਦ ਹੈ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋਗੇ। ਇਹਨਾਂ ਵਿੱਚ ਬਹੁਤ ਹੀ ਵਧੀਆ MCQ, ਬਹੁਤ ਹੀ ਵਧੀਆ ਪ੍ਰਸ਼ਨ ਜੋ ਕਿ ਲਿਖੇ ਗਏ ਹਨ, ਉਹਨਾਂ ਦੀ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਇਆ ਹਾਂ। ਜਿਵੇਂ ਤੁਹਾਨੂੰ ਪਤਾ ਹੈ, PSPCL ਦਾ ਜੋ ਪੇਪਰ ਨਜ਼ਦੀਕ ਹੈ ਅਤੇ ਥਿਊਰੀ ਦੀਆਂ ਕਲਾਸਾਂ ਸਾਡੀਆਂ ਤੁਸੀਂ ਲਵਾਈਆਂ ਹਨ, ਉਹਨਾਂ ਦੇ ਹੀ MCQ ਲੈ ਕੇ ਆਇਆ ਹੋਇਆ ਹਾਂ। ਸੋ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਵੀਡੀਓ। ਪਹਿਲਾ ਕੁਐਸਚਨ ਹੈ, ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਲੋਡ ਕੇਂਦਰ ਦੇ ਨੇੜੇ ਕਿਉਂ ਲਾਇਆ ਜਾਂਦਾ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਪਹਿਲੀ ਹੈ ਖਰਚਾ ਘਟਾਉਣ ਲਈ, ਦੂਸਰੀ ਹੈ 11 kV line ਦੀ ਲੰਬਾਈ ਘਟਾਉਣ ਲਈ, ਤੀਸਰੀ ਹੈ ਅਸਮਾਨੀ ਬਿਜਲੀ ਤੋਂ ਬਚਣ ਲਈ ਅਤੇ ਚੌਥੀ ਹੈ ਐਨਰਜੀ ਲਾਸ ਘਟਾਉਣ ਲਈ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਉਹ ਹੈ ਫਸਟ ਆਪਸ਼ਨ, ਖਰਚਾ ਘਟਾਉਣ ਲਈ। ਖਰਚਾ ਘਟਾਉਣ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪਿੰਨ ਇੰਸੂਲੇਟਰ ਵੱਧ ਤੋਂ ਵੱਧ ਕਿੰਨੀ ਵੋਲਟੇਜ ਲਈ ਵਰਤੇ ਜਾਂਦੇ ਹਨ? ਪਿੰਨ ਇੰਸੂਲੇਟਰ ਵੱਧ ਤੋਂ ਵੱਧ ਕਿੰਨੀ ਵੋਲਟੇਜ ਲਈ ਵਰਤੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ 11 kV, ਦੂਸਰੀ ਹੈ 12 kV, ਤੀਸਰੀ ਹੈ 33 kV ਅਤੇ ਚੌਥੀ ਹੈ 66 kV। ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਇਸ ਦਾ ਰਾਈਟ ਆਨਸਰ ਹੋਏਗਾ 33 kV। Next question ਹੈ ਜੀ ਅੱਗੇ, ACSR conductor ਵਿੱਚ ਪਾਈ ਗਈ ਸਟੀਪ ਦੀ ਤਾਰ ਉੱਤੇ ਕਿਸ ਤਰ੍ਹਾਂ ਦੀ ਕੋਟਿੰਗ ਹੁੰਦੀ ਹੈ? ACSR conductor ਵਿੱਚ ਪਾਈ ਗਈ ਸਟੀਪ ਦੀ ਤਾਰ ਕਿਸ ਤਰ੍ਹਾਂ ਦੀ ਕੋਟਿੰਗ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਵਾਰਨਿਸ਼, ਦੂਸਰੀ ਹੈ ਨਿਕਲ ਪਲੇਟਿੰਗ, ਤੀਸਰੀ ਹੈ ਪੇਂਟ ਅਤੇ ਚੌਥੀ ਹੈ ਗਲਵੈਨਾਈਜ਼ਡ। ਹਾਂਜੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਗਲਵੇਨਾਈਜ਼ਡ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਸੰਚਾਰ ਲਾਈਨ ਵਿੱਚ ਕਰੋਨਾ ਕਿਸ ਤਰ੍ਹਾਂ ਪਹਿਚਾਣਿਆ ਜਾਂਦਾ ਹੈ? ਕਰੋਨਾ ਇੱਕ ਦਾ ਜਿਵੇਂ ਇੱਕ ਸੱਪ ਦੀ ਆਵਾਜ਼ ਹੁੰਦੀ ਹੈ ਸ਼ੂ ਸ਼ੂ ਦੀ, ਜਦੋਂ ਆਪਾਂ ਟਰਾਂਸਮਿਸ਼ਨ ਲਾਈਨ ਦਾ ਸੰਚਾਰ ਲਾਈਨ ਦੇ ਕੋਲ ਜਾਈਏ ਤਾਂ ਆਪਾਂ ਨੂੰ ਪਤਾ ਲੱਗਦਾ ਹੈ, ਤਾਂ ਉਸ ਨੂੰ ਕਰੋਨਾ ਕਹਿੰਦੇ ਹਨ। ਤਾਂ ਆਪਸ਼ਨ ਦਿੱਤੀਆਂ ਹੋਈਆਂ ਹਨ, ਕੰਡਕਟਰਾਂ ਅਤੇ ਅਰਥ ਵਿਚਾਲੇ ਹੋਣ ਵਾਲੀ ਚੰਗਿਆੜੀ ਤੋਂ, ਲਾਈਨ ਨੇੜੇ ਆਉਣ ਵਾਲੀ ਹਸ਼ ਹਸ਼ ਦੀ ਆਵਾਜ਼ ਅਤੇ ਓਜ਼ੋਨ ਗੈਸ ਪੈਦਾ ਹੋਣ ਤੇ, ਤੀਸਰੀ ਹੈ ਖੜਾਕ ਤੋਂ, ਜਾਂ ਚੌਥੀ ਹੈ ਕੋਈ ਨਹੀਂ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਲਾਈਨ ਨੇੜੇ ਆਉਣ ਵਾਲੀ ਹਸ਼ ਹਸ਼ ਦੀ ਆਵਾਜ਼ ਅਤੇ ਓਜ਼ੋਨ ਗੈਸ ਪੈਦਾ ਹੋਣ ਤੇ। ਠੀਕ ਹੈ ਦੋਸਤੋ ਜੀ, ਨੈਕਸਟ ਕੁਐਸਚਨ ਚੱਲਦੇ ਹਾਂ ਜੀ ਆਪਾਂ। ਜੇਕਰ ਟਰਾਂਸਮਿਸ਼ਨ ਲਾਈਨ ਦੀ ਵੋਲਟੇਜ 66 kV ਤੋਂ ਵਧਾ ਕੇ 133 kV ਕਰ ਦਿੱਤੀ ਜਾਵੇ ਤਾਂ ਲਾਈਨ ਵਿੱਚੋਂ ਲੰਘਣ ਵਾਲਾ ਕਰੰਟ ਕਿੰਨਾ ਹੋ ਜਾਵੇਗਾ? ਹਾਂਜੀ ਦੋਸਤੋ, ਜੇਕਰ ਟਰਾਂਸਮਿਸ਼ਨ ਲਾਈਨ ਦੀ ਵੋਲਟੇਜ 66 kV ਤੋਂ ਵਧਾ ਕੇ 133 kV ਕਰ ਦਿੱਤੀ ਜਾਵੇ ਤਾਂ ਲਾਈਨ ਵਿੱਚੋਂ ਲੰਘਣ ਵਾਲਾ ਕਰੰਟ ਕਿੰਨਾ ਹੋ ਜਾਵੇਗਾ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਦੁੱਗਣਾ, ਦੂਸਰੀ ਹੈ ਅੱਧਾ, ਤੀਸਰੀ ਹੈ ਕਰੰਟ ਉਤਨਾ ਹੀ ਰਹੇਗਾ, ਤੇ ਚੌਥੀ ਹੈ ਚੌਥਾ ਹਿੱਸਾ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਅੱਧਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕਿਸੇ ਇਲੈਕਟ੍ਰੀਕਲ ਸਿਸਟਮ ਲਈ ਲੋੜੀਂਦੀ ਇਨਸੂਲੇਸ਼ਨ ਕਿਸ ਗੱਲ ਤੇ ਨਿਰਭਰ ਕਰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਕਰੰਟ, ਦੂਸਰੀ ਹੈ ਪਾਵਰ, ਤੀਸਰੀ ਹੈ ਵੋਲਟੇਜ ਅਤੇ ਚੌਥੀ ਹੈ ਚਾਰਜ। ਤਾਂ ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੈ ਵੋਲਟੇਜ ਤੇ, ਵੋਲਟੇਜ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਸਟਾਰ ਕਨੈਕਸ਼ਨਾਂ ਲਈ ਡੈਸ਼ ਹੁੰਦਾ ਹੈ, ਡੈਸ਼ ਲਈ ਜਾਂਦੀ ਹੈ। ਤਾਂ ਆਪਸ਼ਨ ਦਿੱਤੀਆਂ ਹੋਈਆਂ ਹਨ ਤੁਹਾਡੇ ਸਾਹਮਣੇ। ਤਿੰਨਾਂ ਫੇਜ਼ਾਂ ਪੁੱਟ ਦੂਜੇ ਸਿਰਿਆਂ ਤੋਂ ਲਈ ਜਾਂਦੀ ਹੈ ਅਤੇ ਆਊਟਪੁੱਟ ਦੂਜੇ ਸਿਰਿਆਂ ਤੋਂ ਲਈ ਜਾਂਦੀ ਹੈ। ਦੂਸਰੀ ਆਪਸ਼ਨ ਹੈ, ਇੱਕ ਫੇਜ਼ ਦਾ ਸ਼ੁਰੂ ਵਾਲਾ ਸਿਰਾ ਦੂਜੇ ਫੇਜ਼ ਦੇ ਅੰਤ ਵਾਲੇ ਸਿਰੇ ਨਾਲ ਜੋੜਿਆ ਜਾਂਦਾ ਹੈ ਅਤੇ ਇਸੇ ਤਰ੍ਹਾਂ ਤੀਜਾ ਫੇਜ਼ ਵੀ ਜੋੜਿਆ ਜਾਂਦਾ ਹੈ। ਤੀਸਰੀ ਹੈ ਉਪਰੋਕਤ ਵਿੱਚੋਂ ਕੋਈ ਵੀ, ਤੇ ਚੌਥੀ ਹੈ ਊੜਾ ਅਤੇ ਐੜਾ ਦੋਨੋਂ ਹੀ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋਏਗਾ ਤਿੰਨਾਂ ਫੇਜ਼ਾਂ ਪੁੱਟ ਦੂਜੇ ਸਿਰਿਆਂ ਤੋਂ ਲਈ ਜਾਂਦੀ ਹੈ ਅਤੇ ਆਊਟਪੁੱਟ ਦੂਜੇ ਸਿਰਿਆਂ ਤੋਂ ਲਈ ਜਾਂਦੀ ਹੈ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ ਆਪਾਂ। ਤਿੰਨ ਫੇਜ਼ ਤਿੰਨ ਤਾਰ ਸਿਸਟਮ ਕਿੱਥੇ ਵਰਤਿਆ ਜਾਂਦਾ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਰਜਿਸਟਿਵ ਲੋਡ ਵਾਸਤੇ, ਆਰਕ ਫਰਨਸਾਂ ਲਈ, ਬੈਲੈਂਸ ਲੋਡ ਵਾਸਤੇ ਜਾਂ ਉਪਰੋਕਤ ਕੋਈ ਨਹੀਂ। ਤਾਂ ਜੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਬੈਲੈਂਸ ਲੋਡ ਵਾਸਤੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। 3 ਫੇਜ਼ 4 ਤਾਰ ਏਸੀ ਸਿਸਟਮ ਨਿਊਟਰਲ ਤਾਰ ਵਿੱਚ ਕਰੰਟ ਕਦੋਂ ਜ਼ੀਰੋ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਜਦੋਂ ਸਪਲਾਈ ਵੋਲਟੇਜ 230 ਵੋਲਟ ਹੋਵੇ, ਦੂਸਰੀ ਹੈ ਜਦੋਂ ਸਿਸਟਮ ਦੀ ਫ੍ਰੀਕੁਐਂਸੀ 40 ਹਰਟਜ਼ ਹੋਵੇ, ਤੀਸਰੀ ਹੈ ਜਦੋਂ ਤਿੰਨੇ ਫੇਜ਼ਾਂ ਤੋਂ ਲੋਡ ਬੈਲੈਂਸਡ ਹੋਵੇ, ਚੌਥੀ ਹੈ ਉਪਰੋਕਤ ਵਿੱਚ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੋ ਜਾਏਗਾ ਜੀ ਜਦੋਂ ਤਿੰਨੇ ਫੇਜ਼ਾਂ ਤੋਂ ਲੋਡ ਬੈਲੈਂਸ ਹੋਵੇ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ। ਉੱਚ ਵੋਲਟੇਜ ਟਰਾਂਸਮਿਸ਼ਨ ਲਾਈਨਾਂ ਵਿੱਚ ਸਭ ਤੋਂ ਉੱਪਰਲਾ ਕੰਡਕਟਰ ਕਿਹੜਾ ਹੁੰਦਾ ਹੈ? ਤਾਂ ਅੱਗੇ ਮੈਂ ਪਿਛਲੀ ਵੀਡੀਓ 'ਚ ਵੀ ਕਰਵਾ ਚੁੱਕਿਆ ਕੁਐਸਚਨ। ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ, ਸਭ ਤੋਂ ਉੱਪਰ ਵਾਲੀ ਤਾਰ ਟਰਾਂਸਮਿਸ਼ਨ ਵਿੱਚ ਅਰਥ ਤਾਰ ਹੁੰਦੀ ਹੈ, ਅਰਥ ਕੰਡਕਟਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ ਆਪਾਂ। ਬੱਕਲ ਰਿਲੇ ਟਰਾਂਸਫਾਰਮਰ ਨੂੰ ਕਿਸ ਤਰ੍ਹਾਂ ਦੇ ਫਾਲਟ ਤੋਂ ਸੁਰੱਖਿਆ ਪ੍ਰਦਾਨ ਕਰਦੀ ਹੈ? ਬੱਕਲ ਰਿਲੇ ਟਰਾਂਸਫਾਰਮਰ ਨੂੰ ਕਿਸ ਤਰ੍ਹਾਂ ਦੇ ਫਾਲਟ ਤੋਂ ਸੁਰੱਖਿਆ ਪ੍ਰਦਾਨ ਕਰਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਅੰਦਰੂਨੀ ਨੁਕਸ ਤੇ, ਦੂਸਰੀ ਹੈ ਅਸਮਾਨੀ ਬਿਜਲੀ ਕਾਰਨ, ਤੀਸਰੀ ਹੈ ਬਾਹਰੀ ਨੁਕਸ ਤੇ, ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਅੰਦਰੂਨੀ ਨੁਕਸ ਤੇ। ਠੀਕ ਹੈ ਦੋਸਤੋ, ਅੰਦਰੂਨੀ ਨੁਕਸ ਤੇ। ਵੀਡੀਓ ਜੇਕਰ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਫਟਾਫਟ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਕਰਨਾ ਨਾ ਭੁੱਲਣਾ, ਕਮੈਂਟ ਜ਼ਰੂਰ ਕਰ ਦੇਣਾ ਵੀਰ ਜੀ, ਬੇਨਤੀ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕੇਬਲ ਦੀਆਂ IR ਕੀਮਤਾਂ ਕਿਸ ਯੂਨਿਟ ਵਿੱਚ ਦਰਸਾਈਆਂ ਜਾਂਦੀਆਂ ਹਨ? ਕੇਬਲ ਦੀਆਂ IR ਕੀਮਤਾਂ ਕਿਸ ਯੂਨਿਟ ਵਿੱਚ ਦਰਸਾਈਆਂ ਜਾਂਦੀਆਂ ਹਨ? ਆਪਸ਼ਨ ਦਿੱਤੀਆਂ ਹੋਈਆਂ ਹਨ ਤੁਹਾਡੇ ਸਾਹਮਣੇ। ਪਹਿਲੀ ਹੈ ਓਹਮ, ਦੂਸਰੀ ਹੈ ਮੈਗਾ ਓਹਮ, ਤੀਸਰੀ ਹੈ ਮਾਈਕਰੋ ਅਤੇ ਚੌਥੀ ਹੈ ਮਿੱਲੀ ਓਹਮ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੈਗਾ ਓਮ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ ਆਪਾਂ। ਹੇਠ ਲਿਖਿਆਂ ਵਿੱਚੋਂ ਕਿਹੜੀ ਵੋਲਟੇਜ ਟਰਾਂਸਮਿਸ਼ਨ ਲਈ ਨਹੀਂ ਵਰਤੀ ਜਾਂਦੀ? ਹਾਂਜੀ, ਟਰਾਂਸਮਿਸ਼ਨ ਲਈ ਵੋਲਟੇਜ ਨਹੀਂ ਵਰਤੀ ਜਾਂਦੀ। ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 66 kV, ਦੂਸਰੀ ਹੈ 32 kV, ਤੀਸਰੀ ਹੈ 108 kV, ਚੌਥੀ ਹੈ 400 kV। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 108 kV। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਇਨਸਾਨੀ ਜਿਸਮ ਦਾ ਰੈਜ਼ਿਸਟੈਂਸ ਤਕਰੀਬਨ ਕਿੰਨਾ ਹੁੰਦਾ ਹੈ? ਇਨਸਾਨੀ ਜਿਸਮ ਦਾ ਰੈਜ਼ਿਸਟੈਂਸ ਤਕਰੀਬਨ ਕਿੰਨਾ ਹੁੰਦਾ ਹੈ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋਏਗਾ 1000 ਓਹਮ, 1000 ਓਮ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇੱਕ ਪੋਲ ਮਾਊਂਟਿੰਗ ਸਬ ਸਟੇਸ਼ਨ ਲਈ ਅਰਥਾਂ ਦੇ ਕਿੰਨੇ ਸੈੱਟ ਲੋੜੀਂਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 1, ਦੂਸਰੀ ਹੈ 2, ਤੀਸਰੀ ਹੈ 3 ਅਤੇ ਚੌਥੀ ਹੈ 4। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋਏਗਾ 3, 3। ਠੀਕ ਹੈ ਦੋਸਤੋ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਬਲਬਾਂ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਕਾਰਬਨ ਡਾਈਆਕਸਾਈਡ, ਆਕਸੀਜਨ, ਆਰਗਨ ਜਾਂ ਪੈਟਰੋਲੀਅਮ ਗੈਸ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਆਰਗਨ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਤਿੰਨ ਫੇਜ਼ ਚਾਰ ਤਾਰ ਸਿਸਟਮ ਵਿੱਚ ਨਿਊਟਰਲ ਤਾਰ ਦਾ ਕਰਾਸ ਸੈਕਸ਼ਨ ਖੇਤਰਫਲ ਕਿੰਨਾ ਹੁੰਦਾ ਹੈ? ਤਿੰਨ ਫੇਜ਼ ਚਾਰ ਤਾਰ ਸਿਸਟਮ ਵਿੱਚ ਨਿਊਟਰਲ ਤਾਰ ਦਾ ਕਰਾਸ ਸੈਕਸ਼ਨ ਖੇਤਰਫਲ ਕਿੰਨਾ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਮੇਨ ਕੰਡਕਟਰ ਨਾਲੋਂ ਦੁੱਗਣਾ, ਦੂਸਰੀ ਹੈ ਮੇਨ ਕੰਡਕਟਰ ਤੋਂ ਅੱਧਾ, ਤੀਸਰੀ ਹੈ ਮੇਨ ਕੰਡਕਟਰ ਦੇ ਬਰਾਬਰ, ਚੌਥੀ ਹੈ ਮੇਨ ਕੰਡਕਟਰ ਦਾ ਚੌਥਾ ਹਿੱਸਾ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਮੇਨ ਕੰਡਕਟਰ ਤੋਂ ਅੱਧਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਡੀਸੀ ਮੋਟਰ ਦੇ ਕਮਿਊਟੇਟਰ ਦੇ ਬੁਸ਼ ਕਿਹੜੇ ਪਦਾਰਥ ਦੇ ਬਣੇ ਹੁੰਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਡੀਸੀ ਮੋਟਰ ਦੇ ਸੌਰੀ, ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਲੋਹਾ, ਦੂਸਰੀ ਹੈ ਮਾਈਕਾ, ਤੀਸਰੀ ਹੈ ਕਾਰਬਨ ਅਤੇ ਚੌਥੀ ਹੈ ਪੋਰਸਲੀਨ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਾਰਬਨ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। ਡੀਸੀ ਮੋਟਰ ਦੀ ਸਪੀਡ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਬਦਲ ਕੇ ਬਦਲੀ ਜਾ ਸਕਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਫੀਲਡ ਕਰੰਟ, ਦੂਸਰੀ ਹੈ ਆਰਮੇਚਰ ਦੇ ਸੀਰੀਜ਼ ਵਿੱਚ ਰੈਜ਼ਿਸਟੈਂਸ ਲਗਾਉਣ ਲਈ, ਤੀਸਰੀ ਹੈ ਸਪਲਾਈ ਵੋਲਟੇਜ ਲਈ ਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਵੀ ਵਰਤ ਸਕਦੇ ਹਾਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਪਰੋਕਤ ਜਿਹੜੀਆਂ ਦਿੱਤੀਆਂ ਹੋਈਆਂ ਨੇ, ਇਹਨਾਂ ਵਿੱਚ ਆਪਾਂ ਕੋਈ ਵੀ ਵਰਤ ਸਕਦੇ ਹਾਂ। ਠੀਕ ਹੈ ਦੋਸਤੋ, ਆਨਸਰ ਇਸ ਦਾ ਸੱਸਾ ਹੈ। ਨੈਕਸਟ ਕੁਐਸਚਨ ਤੇ ਚੱਲੀਏ ਜੀ। ਡੀਸੀ ਮੋਟਰ ਦੇ ਕਮਿਊਟੇਟਰ ਦੇ ਵੱਖ-ਵੱਖ ਸੈਗਮੈਂਟਾਂ ਵਿਚਾਲੇ ਕਿਹੜਾ ਇਨਸੂਲੇਟਿਡ ਪਦਾਰਥ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਗ੍ਰੇਫਾਈਟ, ਦੂਸਰੀ ਹੈ ਵਾਰਨਿਸ਼, ਤੀਸਰੀ ਹੈ ਕੱਪੜਾ ਅਤੇ ਚੌਥੀ ਹੈ ਮਾਈਕਾ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਮਾਈਕਾ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਅੱਗੇ ਨੈਕਸਟ ਕੁਐਸਚਨ ਤੇ। ਕੋਰ ਦੀਆਂ ਲੈਮੀਨੇਸ਼ਨਾਂ ਕਿਹੜੇ ਪਦਾਰਥ ਦੀਆਂ ਬਣੀਆਂ ਹੁੰਦੀਆਂ ਹਨ? ਹਾਂਜੀ, ਕੋਰ ਦੀਆਂ ਲੈਮੀਨੇਸ਼ਨ ਕਿਹੜੇ ਪਦਾਰਥ ਦੀਆਂ ਬਣੀਆਂ ਹੁੰਦੀਆਂ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਿਲੀਕਨ ਸਟੀਲ, ਦੂਸਰੀ ਹੈ ਸਟੇਨਲੈਸ ਸਟੀਲ, ਤੀਸਰੀ ਹੈ ਕਾਰਬਨ ਅਤੇ ਚੌਥੀ ਹੈ ਕਾਸਟ ਆਇਰਨ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸਿਲੀਕਨ ਸਟੀਲ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਨੋ ਲੋਡ ਤੇ ਹੇਠ ਲਿਖੀਆਂ ਮੋਟਰਾਂ ਵਿੱਚੋਂ ਕਿਸ ਦੀ ਸਪੀਡ ਸਭ ਤੋਂ ਵੱਧ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸ਼ੰਟ ਮੋਟਰ, ਦੂਸਰੀ ਹੈ ਕਮੂਲੇਟਿਵ ਕੰਪਾਊਂਡ ਮੋਟਰ, ਤੀਸਰੀ ਹੈ ਸੀਰੀਜ਼ ਮੋਟਰ, ਚੌਥੀ ਹੈ ਸਾਰਿਆਂ ਦੀ ਸਪੀਡ ਬਰਾਬਰ ਹੁੰਦੀ ਹੈ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸੀਰੀਜ਼ ਮੋਟਰ। ਠੀਕ ਹੈ ਦੋਸਤੋ, ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਜੇਕਰ ਡੀਸੀ ਮੋਟਰ ਨੂੰ ਏਸੀ ਸਪਲਾਈ ਦੇ ਨਾਲ ਜੋੜਿਆ ਜਾਵੇ ਤਾਂ ਕੀ ਹੋਵੇਗਾ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਮੋਟਰ ਆਪਣੀ ਰੇਟਡ ਸਪੀਡ ਤੇ ਚੱਲੇਗੀ, ਦੂਸਰੀ ਹੈ ਮੋਟਰ ਆਪਣੀ ਰੇਟਡ ਸਪੀਡ ਨਾਲੋਂ ਘੱਟ ਤੇ ਚੱਲੇਗੀ, ਤੀਸਰੀ ਹੈ ਮੋਟਰ ਆਪਣੀ ਰੇਟਡ ਸਪੀਡ ਨਾਲੋਂ ਵੱਧ ਸਪੀਡ ਤੇ ਚੱਲੇਗੀ, ਚੌਥੀ ਹੈ ਮੋਟਰ ਸੜ ਜਾਵੇਗੀ। ਤਾਂ ਇਸ ਦਾ ਜੋ ਸਹੀ ਆਨਸਰ ਹੈ ਮੋਟਰ ਆਪਣੀ ਰੇਟਡ ਸਪੀਡ ਨਾਲੋਂ ਵੱਧ ਸਪੀਡ ਤੇ ਚੱਲੇਗੀ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, DC ਮੋਟਰਾਂ ਵਿੱਚ ਸਟਾਰਟਰਾਂ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? DC ਮੋਟਰਾਂ ਵਿੱਚ ਸਟਾਰਟਰਾਂ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ, ਇਹਨਾਂ ਮੋਟਰਾਂ ਦੀ ਸਟਾਰਟਿੰਗ ਟਾਰਕ ਬਹੁਤ ਜ਼ਿਆਦਾ ਹੁੰਦੀ ਹੈ। ਦੂਸਰੀ ਹੈ, ਇਹ ਮੋਟਰਾਂ ਸੈਲਫ ਸਟਾਰਟ ਨਹੀਂ ਹੁੰਦੀਆਂ। ਤੀਸਰੀ ਹੈ, ਆਰਮੇਚਰ ਕਰੰਟ ਲਿਮਟ ਕਰਨ ਲਈ ਕਿਉਂਕਿ ਸਟਾਰਟਿੰਗ ਵੇਲੇ ਬੈਕ EMF ਨਹੀਂ ਹੁੰਦਾ। ਚੌਥੀ ਹੈ, ਉਪਰੋਕਤ ਕੋਈ ਨਹੀਂ। ਇਸ ਦਾ ਜੋ ਸਹੀ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਆਰਮੇਚਰ ਕਰੰਟ ਲਿਮਟ ਕਰਨ ਲਈ ਕਿਉਂਕਿ ਸਟਾਰਟਿੰਗ ਵੇਲੇ ਬੈਕ EMF ਨਹੀਂ ਹੁੰਦਾ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਟਰਾਂਸਫਾਰਮਰ ਦੇ ਬਰੀਦਰ ਵਿੱਚ ਕਿਹੜਾ ਪਦਾਰਥ ਪਾਇਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਸਿਲਿਕਾ ਜੈਲ, ਸਿਲਿਕਾ ਰੇਤ, ਸੋਡੀਅਮ ਜਾਂ ਉਪਰੋਕਤ ਕੋਈ ਨਹੀਂ। ਆਪਾਂ ਸਾਰਿਆਂ ਨੂੰ ਪਤਾ ਹੈ ਸਿਲਿਕਾ ਜੈਲ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜਿਹੜੇ ਵੀ ਸਟੂਡੈਂਟ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜੇ ਹਨ ਤਾਂ ਉਹਨਾਂ ਨੂੰ ਬੇਨਤੀ ਹੈ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਅਤੇ ਜਿਹੜੇ ਵੀ ਦੋਸਤ ਸਾਡੇ WhatsApp group ਦੇ ਵਿੱਚ ਨਹੀਂ ਐਡ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ। ਸੋ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਵੇਗੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.